ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਗੱਲ ਕਰਾਂਗੇ ਕਿ ਕੌਣ ਹੈ ਉਹ ਸਿੰਘਣੀ ਜਿਸ ਨੇ ਕਨੇਡਾ ਦੇ ਵਿੱਚ ਸਿੱਖਾਂ ਦਾ ਤੇ ਪੰਜਾਬੀ ਦਾ ਨਾਮ ਉੱਚਾ ਕੀਤਾ। ਕੌਣ ਹੈ ਉਹ ਸਿੰਘਣੀ ਜਿਸ ਨੇ ਪੰਜਾਬੀ ਨੂੰ ਸਕੂਲਾਂ ਦੇ ਵਿੱਚ ਲਾਗੂ ਕਰਵਾਇਆ। USA ਦੇ ਵਿੱਚ ਇੱਕ ਸਿੰਘ ਵੱਲੋਂ, ਬੱਚੇ ਵੱਲੋਂ USA ਦੇ ਸਕੂਲਾਂ ਦੇ ਵਿੱਚ ਵੀ ਪੰਜਾਬੀ ਨੂੰ ਮਾਣ ਦਿਵਾਇਆ ਸੀ। ਉਸ ਤੋਂ ਬਾਅਦ ਇਹ ਕਨੇਡਾ ਦੇ ਵਿੱਚ ਇੱਕ ਸਿੰਘਣੀ ਨੇ ਬੀੜਾ ਚੁੱਕਿਆ ਤੇ ਕਾਮਯਾਬੀ ਪ੍ਰਾਪਤ ਕੀਤੀ ਆ। ਦੋਸਤੋ, ਗੱਲਬਾਤ ਕਰਾਂਗੇ ਕਿ ਕਿਹੜੇ ਕਿਹੜੇ ਕਨੇਡਾ ਦੇ ਮਤਲਬ ਉਹ ਸਕੂਲ ਨੇ ਜਿੱਥੇ ਪੰਜਾਬੀ ਲਾਗੂ ਕਰਵਾਈ ਗਈ ਹੈ, ਕੰਪਲਸਰੀ ਕੀਤੀ ਗਈ ਹੈ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਸਿੱਖਾਂ ਦੀ ਲੜਕੀ, ਇੱਕ ਕਹਿੰਦੇ ਕਹਾਉਂਦੇ ਪਰਿਵਾਰ ਦੀ ਲੜਕੀ ਸਿੰਘਣੀ, ਜਿਸ ਨੇ ਕਨੇਡਾ ਦੇ ਵਿੱਚ ਪੰਜਾਬੀ ਨੂੰ ਮਾਣ ਦਿਵਾਇਆ, ਸਕੂਲਾਂ ਦੇ ਵਿੱਚ ਪੰਜਾਬੀ ਲਾਗੂ ਕਰਵਾਈ ਹੈ। ਇਸ ਬੱਚੀ ਦਾ ਨਾਮ ਹੈ ਸੰਦੀਪ ਕੌਰ ਔਰ ਇਹ ਸੰਤ ਬਾਬਾ ਕਰਤਾਰ ਸਿੰਘ ਦੀ ਪੋਤੀ ਹੈ। ਭਾਈ ਮਨਜੀਤ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹਨਾਂ ਦੀ ਬੇਟੀ ਹੈ। ਇਹਨਾਂ ਵੱਲੋਂ ਵਿਨੀਪੈਗ ਦੇ ਵਿੱਚ ਇਹ ਮੱਲ ਮਾਰੀ ਗਈ ਹੈ, ਜਿਸ ਨੇ ਵਿਨੀਪੈਗ ਸ਼ਹਿਰ ਦਾ ਜਿਹੜਾ ਇੱਥੇ ਦੀ ਇਹ ਰਹਿਣ ਵਾਲੀ ਹੈਗੀ ਤੇ ਉਹਨਾਂ ਨੇ ਇੱਕ ਆਪਣਾ ਵਿਨੀਪੈਗ ਸਕੂਲ ਡਿਵੀਜ਼ਨ ਜਿਹੜਾ ਹੈਗਾ, ਉੱਥੇ ਉਹਨਾਂ ਨੇ ਮੀਟਿੰਗ ਕਰਕੇ ਸਕੂਲਾਂ ਦੇ ਵਿੱਚ ਸਿਲੇਬਸ ਜਿਹੜਾ ਲਾਗੂ ਕਰਵਾਉਣ ਦੀ ਖਾਤਰ ਉਹਨਾਂ ਨੇ ਰਾਬਤਾ ਕੀਤਾ ਤੇ ਇਹ ਰਾਬਤਾ ਕਰਕੇ ਇਹ ਮੰਗ ਉਠਾਈ ਤੇ ਮੰਗ ਨੂੰ ਲਾਗੂ ਕਰਵਾਇਆ ਗਾ। ਦੋਸਤੋ, ਵਿਨੀਪੈਗ ਦੇ ਜਿਹੜੇ ਇਸ ਸ਼ਹਿਰ ਦੇ ਸਕੂਲ ਨੇ, ਉਹਨਾਂ ਦੇ ਵਿੱਚੋਂ ਮਤਲਬ ਜਿਹੜੇ ਜਿਵੇਂ ਆਪਾਂ ਕਹਿ ਦਿੰਦੇ ਆ ਨਰਸਰੀ ਤੋਂ ਲੈ ਕੇ ਜਿਹੜੇ ਪਹਿਲੇ ਸਕੂਲ ਕਲਾਸਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਪੰਜਾਬੀ ਕੰਪਲਸਰੀ ਹੋਵੇਗੀ। ਜਦੋਂ ਕਿ ਪਹਿਲਾਂ ਪੰਜਾਬੀ ਪੜ੍ਹਾਈ ਨਹੀਂ ਜਾਂਦੀ ਸੀ, ਪਰ ਹੁਣ ਇਸ ਬੀਬੀ ਸੰਦੀਪ ਕੌਰ ਦੇ ਯਤਨਾਂ ਸਦਕਾ ਇੱਥੇ ਪੰਜਾਬੀ ਨੂੰ ਕੰਪਲਸਰੀ ਕਰ ਦਿੱਤਾ ਗਿਆ। ਇਦੋਂ ਪਹਿਲਾਂ USA ਦੇ ਸਕੂਲਾਂ ਦੇ ਵਿੱਚ ਸਾਡੇ ਗੁਰਇਕਪ੍ਰੀਤ ਸਿੰਘ ਵੱਲੋਂ, ਜਿਹੜੇ ਸਾਡੇ ਨਾਲ ਦੇ ਪਿੰਡ ਗੰਡੇਵਾਲ ਦੇ ਰਹਿਣ ਵਾਲੇ ਨੇ, ਤੇ ਉਹਨਾਂ ਨੇ USA ਦੇ ਇੱਕ ਸਟੇਟ ਦੇ ਵਿੱਚ ਤੇ ਬਾਕੀ ਸਟੇਟਾਂ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਉੱਦਮ ਕਰਕੇ ਉੱਥੇ ਪੰਜਾਬੀ ਹੈ ਜਿਹੜੀ ਕੰਪਲਸਰੀ ਕਰਵਾਈ ਹੈ। ਸਾਡੇ ਪੰਜਾਬ ਦੇ ਵਿੱਚ ਤਾਂ ਮੇਰੇ ਖਿਆਲ ਦੇ ਵਿੱਚ ਇਹ ਚੀਜ਼ਾਂ ਨੇ ਜਿਹੜੀਆਂ ਸਾਡੀਆਂ ਸਰਕਾਰਾਂ ਵੀ ਨਾਕਾਮਯਾਬ ਨੇਗੀਆਂ, ਜਿਹੜੀਆਂ ਇੱਥੇ ਸਾਡੇ ਸਕੂਲਾਂ ਦੇ ਵਿੱਚ ਬਹੁਤ ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਸਕੂਲ ਨੇ ਜਿੱਥੇ ਪੰਜਾਬੀ ਨਹੀਂ ਪੜ੍ਹਾਈ ਜਾਂਦੀ। ਕਈ ਵਾਰੀ ਤੁਸੀਂ ਦੇਖਿਆ ਹੋਊਗਾ, ਜਿਵੇਂ ਲੱਖੇ ਸਿਧਾਣੇ ਨੇ ਪਿੱਛੇ ਮਾਮਲਾ ਉਠਾਇਆ ਸੀਗਾ, ਇੱਥੇ ਪੰਜਾਬੀ ਪੜ੍ਹਾਉਣ ਦੇ ਉੱਤੇ ਜੁਰਮਾਨੇ ਕੀਤੇ ਜਾਂਦੇ ਨੇ। ਸਾਨੂੰ ਇਸ ਗੱਲ ਦੀ, ਇਹ ਗੱਲ ਕਹਿੰਦਿਆਂ ਸੰਗ ਆਉਂਦੀ ਆ, ਸ਼ਰਮ ਆਉਂਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਪੰਜਾਬੀ ਪੜ੍ਹਾਉਣ ਦੇ ਉੱਤੇ ਜੁਰਮਾਨੇ ਕੀਤੇ ਜਾਂਦੇ ਨੇ। ਇਸ ਤਰ੍ਹਾਂ ਦੇ ਜਿਹੜੇ ਸਰਬਹਿਤਕਾਰੀ ਵਰਗੇ ਸਕੂਲ ਨੇ, ਇਹਨਾਂ ਦੀਆਂ ਇਹ ਕਰਤੂਤਾਂ ਨੇ। ਜਦੋਂ ਲੋਕਾਂ ਨੇ ਤੇ ਲੱਖਾ ਸਿੰਘ ਸਿਧਾਣਾ ਨੇ ਜਦੋਂ ਇਹ ਆਵਾਜ਼ ਉਠਾਈ ਤਾਂ ਉਹਨੂੰ ਫੜ ਕੇ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ ਸੀਗਾ। ਪੰਜਾਬ ਦੀ ਜਿਹੜੀ ਕਹਿੰਦੇ ਆਪਾਂ ਲੋਕਾਂ ਦੀ ਸਰਕਾਰ ਹੈ, ਇਹ ਲੋਕਾਂ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਉਹਨਾਂ ਦੇ ਉੱਤੇ ਸਖਤੀ ਕਰਕੇ ਜੇਲ੍ਹ ਵਿੱਚ ਸੁੱਟਿਆ ਤੇ ਸਕੂਲ ਦੀ ਹਮਾਇਤ ਕੀਤੀ। ਜਿਹੜੇ ਸਕੂਲ ਨੇ ਪੰਜਾਬੀ ਪੜ੍ਹਾਉਣ ਦੇ ਉੱਤੇ ਜੁਰਮਾਨੇ ਕੀਤੇ ਸੀਗੇ, ਉਹਨਾਂ ਦੀ ਹਮਾਇਤ ਦੇ ਵਿੱਚ ਖੜ੍ਹੇ ਹੋ ਗਏ ਸੀ ਸਾਡੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੂੰ ਸਤੌਜ ਦਾ ਮਹਾਰਾਜ ਕਹਿੰਦਾ ਹੁੰਦਾ ਗਾ ਲੱਖਾ ਸਿਧਾਣਾ। ਸੋ ਮੇਰਾ ਕਹਿਣ ਤੋਂ ਭਾਵ ਦੋਸਤੋ, ਇਹ ਬੀਬੀ ਸੰਦੀਪ ਕੌਰ ਨੇ ਜਿਹੜਾ ਇਹ ਕਾਰਜ ਕੀਤਾ ਗਾ, ਉਹਨੂੰ ਐਪਰੀਸ਼ੀਏਟ ਕਰੋ। ਜਦੋਂ ਵੀ ਕੋਈ ਬੱਚਾ ਜਾਂ ਕੋਈ ਸਿੰਘ ਦੁਨੀਆ ਦੇ ਵਿੱਚ ਕੋਈ ਪੰਜਾਬੀ ਲਈ ਜਾਂ ਸਿੱਖਾਂ ਲਈ ਕੋਈ ਨਾ ਕੋਈ ਐਸਾ ਕੀਰਤੀਮਾਨ ਕਰਦਾ ਹੈ ਜਿਹੜਾ ਕਿ ਆਪਾਂ ਸਰਾਹਨਾਯੋਗ ਹੁੰਦਾ ਹੈਗਾ, ਉਹਦੀ ਗੱਲ ਜ਼ਰੂਰ ਕਰਨੀ ਚਾਹੀਦੀ ਆ। ਸੋ ਬੀਬੀ ਸੰਦੀਪ ਕੌਰ ਨੂੰ ਅਸੀਂ ਸਲੂਟ ਕਰਦੇ ਹਾਂ ਤੇ ਉਹਨਾਂ ਨੂੰ ਇਹ ਵੀ ਕਹਿੰਦੇ ਹਾਂ ਕਿ ਬੀਬੀ, ਅੱਗੇ ਵੀ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖੋ, ਤਾਂ ਕਿ ਸਭ ਤੋਂ ਵੱਡਾ ਅੱਜ ਜੇ ਮੈਂ ਕਹਿ ਸਕਦਾ ਗਾ, ਕਨੇਡਾ ਦੇ ਵਿੱਚ ਸਾਡੇ ਲਈ ਸਭ ਤੋਂ ਵੱਡਾ ਮੁੱਦਾ ਜਾਂ ਵੱਡੀ ਸਮੱਸਿਆ ਗੀ। ਮੈਂ ਕਨੇਡਾ ਦੇ ਵਿੱਚ ਜਦੋਂ ਗਿਆ ਸੀਗਾ, ਉਦੋਂ ਮੈਂ ਉੱਥੇ ਵੀਡੀਓ ਬਣਾ ਕੇ ਪਾਈਆਂ ਵੀ ਸੀਗੀਆਂ ਕਿ ਸਾਡੇ ਸਕੂਲਾਂ ਦੇ ਵਿੱਚ ਬੱਚਿਆਂ ਦੀ ਜਿਹੜੀ ਪੜ੍ਹਾਈ ਦਾ ਹਾਲ ਹੈ, ਉਹ ਬਹੁਤ ਚਿੰਤਾਜਨਕ ਹੈ, ਕਿਉਂਕਿ ਜਿਹੜੇ ਸਾਡੇ ਹੁਣ ਇੱਥੋਂ ਪਰਿਵਾਰ ਚਲੇ ਗਏ, ਉਹਨਾਂ ਦੇ ਜਿਹੜੇ ਬੱਚੇ ਉੱਥੇ ਪੈਦਾ ਹੁੰਦੇ ਨੇ ਤੇ ਉੱਥੇ ਹੀ ਜਦੋਂ ਉਹਨਾਂ ਨੂੰ ਸਕੂਲਾਂ ਦੇ ਵਿੱਚ ਪਾਇਆ ਜਾਂਦਾ ਤਾਂ ਉਹਨਾਂ ਨੂੰ ਪੰਜਾਬੀ ਪੜ੍ਹਾਈ ਨਹੀਂ ਜਾਂਦੀ ਤੇ ਪੰਜਾਬੀ ਵੱਲੋਂ ਉਹ ਕੋਰੇ ਰਹਿ ਜਾਂਦੇ ਨੇ ਤੇ ਹੋਰ ਤਰ੍ਹਾਂ ਦਾ ਉੱਥੇ ਦਾ ਜਿਹੜਾ ਸਿਸਟਮ ਹੈ, ਇਹ ਚਿੰਤਾਜਨਕ ਹੈਗਾ, ਕਿਉਂਕਿ ਸਾਡੇ ਜੇਕਰ ਪੰਜਾਬੀ ਬੱਚਿਆਂ ਨੂੰ ਨਹੀਂ ਆਊਗੀ ਤਾਂ ਅਸੀਂ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਨਹੀਂ ਜੁੜ ਸਕਾਂਗੇ। ਸਾਡੇ ਬੱਚੇ ਜਦੋਂ ਪੰਜਾਬੀ ਨਹੀਂ ਪੜ੍ਹ ਸਕਦੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਕੱਲ੍ਹ ਨੂੰ ਬਾਣੀ ਕਿਵੇਂ ਪੜ੍ਹਨਗੇ? ਕਿਉਂਕਿ ਇਹਦੇ ਲਈ ਜੇਕਰ ਤੁਸੀਂ ਆਪਣੇ ਗੁਰੂ ਦੇ ਨਾਲ ਜੁੜਨਾ, ਜੇਕਰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ, ਅਗਰ ਆਪਣੇ ਗੁਰੂਆਂ ਦੇ ਨਾਲ ਜੁੜਨਾ, ਤਾਂ ਤੁਹਾਨੂੰ, ਤੁਹਾਡੇ ਬੱਚਿਆਂ ਨੂੰ ਪੰਜਾਬੀ ਆਉਣੀ ਅਤੀ ਜ਼ਰੂਰੀ ਹੈ। ਇਸ ਕਾਰਨ ਕਰਕੇ ਇਸ ਬੀਬੀ ਨੂੰ ਸਲੂਟ ਕਰਦੇ ਹਾਂ ਤੇ ਉਹਦਾ ਧੰਨਵਾਦ ਵੀ ਕਰਦੇ ਹਾਂ। ਵਾਹਿਗੁਰੂ ਜੀ।